ਰਹੇ ਆ। ਇਹ ਆਪਣੇ ਹੱਕ ਦੀ, ਆਪਣੇ ਸੱਚ ਦੀ ਲੜਾਈ ਹੈ। ਆਪਣੇ ਦੇਖੋ, ਜਿਹੜੇ ਜਦ ਹੱਕਾਂ ਦੀ ਲੜਾਈ ਹੁੰਦੀ ਹੈ, ਉਦੋਂ ਆਪਾਂ ਨੂੰ ਨਿਯੋਤਿਆਂ ਦੀ ਲੋੜ ਨਹੀਂ ਹੁੰਦੀ, ਉਦੋਂ ਆਪਾਂ ਨੂੰ ਇਹ ਝਾਕ ਕਰਨ ਦੀ ਲੋੜ ਨਹੀਂ ਬਈ ਵੀਰੇ ਮੈਨੂੰ ਹਜੇ ਟਾਈਮ ਨਹੀਂ ਹੈਗਾ, ਮੈਂ ਹਜੇ ਜਾ ਨਹੀਂ ਸਕਦਾ। ਅੰਦੋਲਨ 'ਚ ਆਉਣ ਵਾਸਤੇ ਕਿਸੇ ਨਿਯੋਤੇ ਦੀ ਲੋੜ ਨਹੀਂ, ਕਿਸੇ ਸੱਦਾ ਪੱਤਰ ਦੀ ਲੋੜ ਨਹੀਂ। ਤੁਸੀਂ ਆਪਣੀ ਇਹ ਨੈਤਿਕ ਜ਼ਿੰਮੇਵਾਰੀ ਸਮਝ ਕੇ ਇੱਥੇ ਦੇਖੋ ਰੇਲਾਂ ਰੋਕੀ ਬੈਠੇ ਹੋ ਤੁਸੀਂ, ਜਿਹੜਾ ਆ ਕੇ ਸਾਰੇ ਦੇਸ਼ ਨੂੰ ਜਗਾਉਣ ਦਾ ਕੰਮ ਤੁਸੀਂ ਕਰ ਰਹੇ ਹੋ, ਉਹ ਹੋਰ ਕਿਸੇ ਸਟੇਟ ਦੇ ਹਿੱਸੇ ਨਹੀਂ ਆਇਆ ਹੈਗਾ, ਹੋਰ ਕਿਸੇ ਕੌਮ ਦੇ ਹਿੱਸੇ ਨਹੀਂ ਆਇਆ ਹੈਗਾ। ਤੁਸੀਂ ਧੰਨਵਾਦ ਦੇ ਪਾਤਰ ਹੋ। ਮੇਰੇ ਬਜ਼ੁਰਗ, ਅੱਸੀ ਅੱਸੀ ਸਾਲ ਦੇ ਬਜ਼ੁਰਗ ਇੱਥੇ ਬੈਠੇ ਨੇ, ਆਪਣੀ ਕੌਮ ਨੂੰ ਬਚਾਉਣ ਲਈ, ਆਪਣੀ ਕੌਮ ਨੂੰ ਜਗਾਉਣ ਲਈ। ਸਰਕਾਰਾਂ ਦਾ ਇੱਕ ਇਹ ਜਿਹੜਾ ਸਾਨੂੰ ਜਗਾਉਣ ਦਾ, ਜਿਹੜਾ ਸਾਨੂੰ ਛੇੜਨ ਦਾ ਜੇ ਇਹ ਹੈਗਾ ਨਾ ਢੰਗ।
ਜੇ ਜਿੱਤਣੀ ਹੈ ਹੱਕੀ ਜੰਗ ਭਰਾਵੋ, ਭੈਣਾਂ ਦਾ ਲੜ ਬਰੋਬਰ ਕਰੋ, ਤਾਂ ਜੋ ਅਸੀਂ ਆਪਣੀਆਂ ਮੰਗਾਂ ਜਿਹੜੀਆਂ ਮੋਦੀ ਨੇ ਮੰਗੀਆਂ ਹੋਈਆਂ ਸੀ, ਸਾਡੇ ਜਿਹੜੇ ਨੌਜਵਾਨ ਗ੍ਰਿਫਤਾਰ ਕਰੇ ਹੋਏ ਨੇ, ਇਹ ਗ੍ਰਿਫਤਾਰੀਆਂ ਕਰਨੀਆਂ ਕੋਈ ਨਵੀਂ ਕੋਈ ਉਹ ਗੱਲ ਨਹੀਂ ਹੈਗੀ ਭਰਾਵੋ, ਗ੍ਰਿਫਤਾਰੀਆਂ ਹੁੰਦੀਆਂ ਨੇ। ਜਦੋਂ ਅਸੀਂ ਪਾਣੀ ਦੇ ਮੁੱਦਿਆਂ 'ਚ ਉੱਠੇ ਸੀ ਭਰਾਵੋ, ਦਿੱਲੀ ਚੰਡੀਗੜ੍ਹ ਨੂੰ ਜਾਣਾ ਸੀ, ਉਸ ਟਾਈਮ ਵੀ ਗ੍ਰਿਫਤਾਰੀਆਂ ਪਾਈਆਂ ਸੀ ਭਰਾਵੋ। ਸਾਨੂੰ ਘਰਾਂ 'ਚੋਂ ਗ੍ਰਿਫਤਾਰ ਕੀਤਾ ਗਿਆ। ਸਵੇਰੇ ਚਾਰ ਵਜੇ ਮੇਰੇ ਪਿੰਡ 'ਚ ਪੁਲਿਸ ਆ ਗਈ ਭਰਾਵੋ, ਮੇਰਾ ਘਰ ਨਹੀਂ ਲੱਭਿਆ ਪੁਲਿਸ ਨੂੰ। ਉਹ ਬਾਬੇ ਨਾਨਕ ਨੇ ਇਹੀ ਜੀ ਉਹਨਾਂ ਦੀ ਬੁੱਧੀ ਭਰਤੀ, ਪਤਾ ਨਹੀਂ ਉਹਦੀ ਬੁੱਧੀ ਨੂੰ ਕੀ ਹੋਇਆ, ਮੇਰਾ ਘਰ ਹੀ ਨਹੀਂ ਲੱਭ ਸਕੇ ਭਰਾਵੋ। ਇਸ ਕਰਕੇ ਮੈਂ ਕਹਿ ਰਹੀ ਹਾਂ, ਤੁਸੀਂ ਉਸ ਵਾਰਸ ਹੋ ਬਾਬੇ ਨਾਨਕ ਦੇ, ਤੁਸੀਂ ਇਹ ਮੈਦਾਨਾਂ 'ਚ ਲੜੋ, ਤੁਹਾਨੂੰ ਕੋਈ ਹਰਾਣੇ ਵਾਲਾ ਨਹੀਂ ਜੰਮਿਆ। ਪੱਤਰਕਾਰ ਸਵਾਲ ਕਰਦੇ ਹੁੰਦੇ ਨੇ ਕਿ ਪੰਜਾਬ ਵਾਲੇ ਹੀ ਪਹਿਲਾਂ ਕਿਉਂ ਤੁਰਦੇ ਨੇ? ਭਰਾਵੋ, ਤੁਹਾਡੇ ਤੇ ਥਾਪਣਾ ਬਾਬੇ ਨਾਨਕ ਦੀ, ਉਸ ਗੁਰੂ ਗੋਬਿੰਦ ਸਿੰਘ ਦੇ ਵਾਰਸ ਹੋ ਤੁਸੀਂ। ਤੁਸੀਂ ਅੱਗੇ ਹੁੰਦੇ ਹੋ, ਹਰਿਆਣਾ ਤੁਹਾਡਾ ਛੋਟਾ ਭਰਾ ਹੈ ਭਰਾਵੋ। ਪਹਿਲਾਂ ਵੀ ਤੁਹਾਡਾ ਉਹਨੇ ਬਹੁਤ ਵੱਧ ਚੜ੍ਹ ਕੇ।